ਸਤਿ ਸ਼੍ਰੀ ਅਕਾਲ, ਮੈਂ ਹਾਂ ਕਰਨ ਤੇ ਸਾਡੇ ਇਸ ਖਾਸ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਕੰਧ ਦੇ ਉੱਤੇ ਤਸਵੀਰ ਦਿਖਾਓ chamkila ਸਾਹਿਬ ਦੀ, ਤੇ ਇਸ ਤਸਵੀਰ ਤੋਂ ਬਾਅਦ ਜਿਹੜੇ ਸ਼ਖਸ ਮੇਰੇ ਨਾਲ ਬਿਲਕੁਲ ਸੱਜੇ ਹੱਥ ਮੌਜੂਦ ਨੇ, ਤਾਰੀ ਜੀ, ਮੜੰਗਾ ਬਿਲਕੁਲ chamkila ਜੀ ਨਾਲ ਮਿਲਦਾ ਹੈ ਕਿਉਂਕਿ ਉਹਨਾਂ ਦੇ ਛੋਟੇ ਭਾਈ ਨੇ, ਉਹਨਾਂ ਦੇ ਪਰਿਵਾਰ ਚੋਂ ਨੇ। chamkila ਸਾਹਿਬ ਦਾ ਜ਼ਿਕਰ ਇਸ ਲਈ ਵੀ ਹੋ ਰਿਹਾ ਕਿਉਂਕਿ chamkila ਹੋਰਾਂ ਦੇ ਉੱਤੇ ਫਿਲਮ ਆ ਰਹੀ ਹੈ ਜਿਹਦਾ ਮੁੱਖ ਰੋਲ ਦਿਲਜੀਤ ਨਿਭਾ ਰਹੇ ਨੇ, imtiaz ali ਉਸ ਨੂੰ ਡਾਇਰੈਕਟ ਕਰ ਰਹੇ ਨੇ। ਬਹੁਤ ਵੱਡੀ ਫਿਲਮ ਹੈ ਤੇ ਪੰਜਾਬ ਦੇ ਇਸ ਕਲਾਕਾਰ ਨੂੰ ਵਰਲਡ ਤੇ ਨੈਸ਼ਨਲ ਪੱਧਰ ਦੇ ਉੱਤੇ ਇੱਕ ਵੱਡੀ ਪ੍ਰਸਿੱਧੀ ਜਿਹੜੀ ਸੀਗੀ ਉਸ ਨੂੰ ਦੁਹਰਾਇਆ ਜਾ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ ਛਾਪ ਛੱਡਣ ਦੇ ਲਈ। ਤਾਰੀ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਠੀਕ ਹੈ ਜੀ, ਬਹੁਤ ਵਧੀਆ ਜੀ।
ਤੁਹਾਨੂੰ ਮਿਲੇ, ਤੁਹਾਡਾ ਸੁਭਾਅ ਬਹੁਤ ਵਧੀਆ ਬਾਈ, ਰੌਣਕ ਲਾਈ ਰੱਖਦੇ ਹੋ।
ਠੀਕ ਠੀਕ ਆ।
ਸ਼ਕਲ ਤੁਹਾਡੀ ਬਿਲਕੁਲ ਤੁਹਾਡੇ ਭਾਈ ਵਰਗੀ, ਤੁਸੀਂ ਦਾੜੀ ਵੀ ਉਹੋ ਜਿਹੀ ਰੱਖੀ ਹੈ।
ਹਾਂਜੀ, ਕੁਦਰਤ ਬੰਨੀ ਆਈ ਹੋਈ ਹੈ ਜੀ।
ਕੁਦਰਤ ਬਣੀ ਹੋਈ।
ਹਾਂਜੀ, ਡੈਡੀ ਦੀ ਵੀ ਇੱਕਣੀ ਸੀਗੀ, ਮੇਰੇ ਵੱਡੇ ਭਰਾ ਦੀ ਵੀ ਇੱਦਾਂ ਹੀ ਸੀਗੀ।
ਹੂੰ ਹੂੰ।
ਹਾਂਜੀ।
ਕਿਵੇਂ ਵੀਰੇ, chamkila ਸਾਹਿਬ ਤੇ ਫਿਲਮ ਆ ਰਹੀ, ਉਹਨਾਂ ਦੀ ਟੀਮ ਤੁਹਾਡੇ ਕੋਲ ਆਈ, ਦਿਲਜੀਤ ਨੂੰ ਵੀ ਤੁਸੀਂ ਮਿਲੇ,
ਹਾਂਜੀ, ਮਿਲੇ ਆ ਉਹਨਾਂ ਨੂੰ।
ਕੀ ਗੱਲਬਾਤ ਹੋਈ ਤੁਹਾਡੀ ਆਪਸ 'ਚ?
ਗੱਲਬਾਤ ਮੇਰੇ ਨਾਲ ਕਰਦੇ ਸੀ ਚਮਕੀਲੇ ਦੀ, ਵੀ ਤੂੰ ਕੀ ਕਰਦਾ ਸੀਗਾ ਜੀ?
ਹੂੰ
ਮੈਂ ਤਾਂ ਵੀ ਨਸ਼ੇ ਨੁਸ਼ਿਆਂ 'ਤੇ ਪਿਆ ਹੋਇਆ ਸੀਗਾ, ਵੀ ਛੋਟਾ ਛਾਟਾ ਪੀਂਦਾ ਸੀ, ਦਾਰੂ ਵੱਧ ਪੀਂਦਾ ਸੀਗਾ।
ਹੂੰ ਹੂੰ
ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਕਰੀਆਂ ਮੇਰੇ ਨਾਲ।
ਹੂੰ। ਜਿਵੇਂ ਤੁਸੀਂ ਕਹਿੰਦੇ ਵੀ ਦਾਰੂ ਤੁਸੀਂ ਬਹੁਤ ਪੀਂਦੇ ਸੀਗੇ, ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਜਿਹੜਾ ਲਲਕਾਰਾ ਤੁਸੀਂ ਤਾਂ ਨਹੀਂ ਮਾਰਿਆ ਸੀ ਜਿੱਥੋਂ ਗੀਤ ਬਣ ਗਿਆ?
ਹਾਂਜੀ। ਨਹੀਂ, ਮੈਂ ਨਹੀਂ ਮਾਰਿਆ, ਨਹੀਂ ਨਹੀਂ।
ਅੱਛਾ, ਤੁਹਾਡਾ ਰੋਲ ਹੈਗਾ ਵੈਸੇ ਫਿਲਮ 'ਚ?
ਇਹ ਕਹਿੰਦੇ ਜੀ ਵੀ ਹੋਊਗਾ ਰੋਲ, ਕੀ ਕਹਿ ਸਕਦੇ ਹਾਂ ਵੀ ਹੈਗਾ ਜਾਂ ਨਹੀਂ ਹੈਗਾ ਜੀ।
ਹੂੰ ਹੂੰ। ਚਲੋ ਕੋਸ਼ਿਸ਼ ਕਰਦੇ ਕਿ ਅੱਜ ਤੋਂ 30-35 ਸਾਲ ਜਿਹੜਾ ਪਿੱਛੇ ਚੱਲੀਏ। chamkila ਸਾਹਿਬ ਇਸ ਤੋਂ ਗਾਇਕ ਬਣਨ ਤੋਂ ਪਹਿਲਾਂ ਜਾਂ ਇਹਨਾਂ ਦਾ ਨਾਮ ਕਿਵੇਂ ਪਿਆ, ਤੁਹਾਡੇ ਨਾਲ ਕੀ ਕੁਛ ਯਾਦਾਂ ਨੇ ਉਹਨਾਂ ਦੀਆਂ?
ਸਾਡੇ ਨਾਲ ਜੀ ਉਹਨਾਂ ਤੋਂ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ
ਹਾਂਜੀ। ਹੂੰ
ਗਾਉਣ ਦਾ।
ਜੀ।
ਇੱਥੇ ਆਪਣੇ ਗੁਆਂਢ ਘਰ ਆ, ਉੱਥੇ ਰਿਹਰਸਲ ਕਰਦੇ ਸੀਗੇ।
ਹੂੰ
ਮੇਰੀ ਡਿਊਟੀ ਸੀਗੀ, ਤੂੰਬੀ ਲਿਆ ਤੀ, ਕਦੇ ਬਾਜਾ ਲਿਆ ਤਾ, ਕਦੇ ਬੀਂਜੋ ਲਿਆ ਤੀ ਘਰੋਂ।
ਹੂੰ ਹੂੰ
ਇੱਧਰੋਂ ਮੈਂ ਉੱਧਰੋਂ ਫੜਾ ਕੇ ਉਹਨਾਂ ਨੂੰ ਰਿਹਰਸਲ ਕਰਕੇ ਜਦੋਂ ਕਰ ਲੈਂਦੇ ਸੀ ਰਿਹਰਸਲ, ਫਿਰ ਉੱਧਰੋਂ ਲਿਆ ਕੇ ਸਾਜ਼ ਇੱਧਰਲੇ ਘਰੇ ਰੱਖ ਦਿੰਦਾ ਸੀ ਮੈਂ ਗੁਆਂਢੀਆਂ ਦੇ।
ਹੂੰ ਹੂੰ।
ਹਾਂਜੀ।
ਤੇ ਸਟੇਜਾਂ ਤੇ ਨਾਲ ਜਾਂਦੇ ਸੀ ਕਿ ਸਿਰਫ ਰਿਹਰਸਲ?
ਨਹੀਂ, ਸਟੇਜਾਂ ਦੇ ਨਾਲ ਨਹੀਂ ਜਾਂਦੇ, ਉਹ ਪ੍ਰੋਗਰਾਮ ਦੇਖਣ ਚਲੇ ਜਾਂਦੇ ਸੀ ਚੋਰੀ ਛੱਪੇ।
ਅੱਛਾ, ਤੁਹਾਨੂੰ ਨਾਲ ਕਿਉਂ ਨਹੀਂ ਲੈ ਕੇ ਜਾਂਦੇ?
ਹਾਂਜੀ। ਹਾਂਜੀ,
ਨਾਲ ਕਿਉਂ ਨਹੀਂ ਸੀ ਖੜਦੇ ਤੁਹਾਨੂੰ?
ਨਾਲ ਫਿਰ ਘਰ ਦਾ ਔਖਾ ਜੀ, ਘਰੇ ਨਹੀਂ ਸੀ ਸਰਦਾ।
ਹੂੰ। ਕਿਹੋ ਜਿਹਾ ਨੇਚਰ ਸੀਗਾ, ਮਤਲਬ ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀ?
ਸੁਭਾਅ ਤਾਂ ਇਹਨਾਂ ਦਾ ਬਹੁਤ ਵਧੀਆ ਸੀਗਾ, ਸੁਭਾਅ ਤਾਂ ਬਹੁਤ ਵਧੀਆ ਸੀ।
ਹੂੰ।
ਹਾਸਾ ਠੱਠਾ ਕਰਦੇ ਸੀ ਪੂਰਾ?
ਹੈ।
ਹਾਸਾ ਮਜ਼ਾਕ ਕਰਦੇ ਸੀ ਪੂਰਾ?
ਹਾਂਜੀ, ਹਾਸਾ ਮਜ਼ਾਕ ਕਰੀ ਜਾਂਦੇ ਜੀ।
ਤੁਹਾਨੂੰ ਕਿਹੜੇ ਨਾਂ ਨਾਲ ਬੁਲਾਉਂਦੇ ਸੀ?
ਮੈਨੂੰ ਤਾਂ ਤਾਰੀ ਦਾ ਬੁਲਾਉਂਦੇ ਜੀ, ਤਾਰੀ ਦਾ ਨਾਮ ਲੈ ਕੇ।
ਜਿਹੜਾ ਕੰਮ ਕਹਿ ਤਾ ਤੁਸੀਂ ਕਰ ਦੇਣਾ ਹੈ।
ਕਰ ਦਿੰਦੇ ਜੀ, ਹਾਂਜੀ।
ਛੋਟੇ ਭਾਈ ਵਾਂਗੂ।
ਹਾਂਜੀ।
ਬਾਈ, ਕਿਉਂਕਿ ਫਿਲਮ ਬਣ ਰਹੀ, ਫਿਲਮ ਦਾ ਸਭ ਤੋਂ ਅਹਿਮ ਪੱਖ ਜੋ ਇਹਨਾਂ ਦੀ ਗਾਇਕੀ ਆ, ਜਿਹੜੀ ਇੰਨੀ ਵੱਡੀ ਘਟਨਾ ਤੁਹਾਡੇ ਪਰਿਵਾਰ ਦੇ ਵਿੱਚ ਹੋਈ,
ਹਾਂਜੀ। ਹਾਂਜੀ।
ਉਹ ਘਟਨਾ ਨੂੰ ਤੁਸੀਂ ਮਾੜਾ ਦੱਸੋ, ਤੁਹਾਨੂੰ ਉਹ ਦਿਨ ਯਾਦ ਆ, ਉਸ ਦਿਨ ਕੀ ਕੁਝ ਹੋਇਆ ਸੀਗਾ, ਤੁਸੀਂ ਕਿੱਥੇ ਸੀ?
ਉਹ ਦਿਨ ਤਾਂ ਜੀ ਬਹੁਤ ਔਖਾ ਕੱਟਿਆ ਜੀ, ਪਰਮਾਤਮਾ ਨਾ ਹੀ ਕਰੇ ਉਹ ਜੀ ਕਿਸੇ ਨਾਲ।
ਹੂੰ। ਹੂੰ।
ਹਾਂਜੀ।
ਤੁਹਾਡੇ ਤੱਕ ਕਿਵੇਂ ਖਬਰ ਪਹੁੰਚੀ?
ਅਸੀਂ ਜ਼ਮੀਨ ਦੇ ਵਿੱਚ ਸੀਗੇ ਰਹਿੰਦੇ।
ਹੂੰ।
ਜ਼ਮੀਨ ਦੇ ਵਿੱਚ ਰਹਿੰਦੇ ਸੀ। ਇਹ ਮੀਂਹ ਪੈਂਦੇ ਦੇ ਵਿੱਚ ਬੈਠੇ ਰਹੇ ਉਦੋਂ ਬਾਹਰ
ਹੂੰ।
ਖੂਹਣੀ 'ਤੇ।
ਹੂੰ।
ਮੀਂਹ ਪੈਂਦਾ ਸੀਗਾ, ਉੱਥੇ ਬੈਠੇ ਰਹੇ। ਭਾਬੀ ਤਿਆਰਾ ਦੋਨੇ ਭਰਜਾਈਆਂ ਮੇਰੀਆਂ ਇਹ ਸਾਗ ਬਣਾਉਂਦੀਆਂ ਸੀਗੀਆਂ ਇਹ ਰਸੋਈ ਦੇ ਵਿੱਚ।
ਹੂੰ। ਜੀ।
ਰਸੋਈ ਦੇ ਵਿੱਚ ਸਾਗ ਬਣਾਉਂਦੀਆਂ ਸੀਗੀਆਂ। ਮੈਨੂੰ ਕਹਿੰਦੇ ਵੀ ਚੱਲ ਗੋਭੀ ਦਾ ਫੁੱਲ ਤੋੜ ਲਿਆ।
ਹੂੰ।
ਮੈਂ ਫੁੱਲ ਤੋੜਨ ਚਲੇ ਗਿਆ, ਉਹ ਖੂਹਣੀ 'ਤੇ ਬੈਠੇ chamkila ਖੂਹਣੀ 'ਤੇ ਬੈਠਾ ਰਿਹਾ ਮੀਂਹ ਪੈਂਦੇ 'ਚ।
ਜੀ।
ਮੈਂ ਫੁੱਲ ਤੋੜ ਕੇ ਅੰਦਰ ਲੈ ਆਇਆ, ਅੰਦਰ ਫੜਾਤਾ ਫੁੱਲ ਗੋਭੀ ਦਾ, ਅੰਦਰ ਫੜਾਤਾ।
ਹੂੰ। ਹੂੰ।
ਮੈਂ ਆਪਦੇ ਡੈਡੀ ਨਾਲ ਗੱਲ ਕਰੀ,
ਜੀ।
ਮੈਂ ਚਾਚਾ ਵੀ ਅੱਜ ਮੀਂਹ 'ਚ ਹੀ ਬੈਠਾ, ਵੀ ਧਨੀ ਰਾਮ ਆ, ਵੀ ਅੱਜ ਮੀਂਹ 'ਚ ਹੀ ਬੈਠਾ, ਵੀ ਅੱਗੇ ਤਾਂ ਕਦੇ ਬਹਿੰਦਾ ਨਹੀਂ।
ਹੂੰ। ਹੂੰ।
ਉਹੀ 12 12:30 ਵਜੇ ਦਾ ਟਾਈਮ ਸੀਗਾ ਜਾਨੂੰ ਬੰਦੇ ਆ ਗਏ, ਉਹ ਮਾਰੇ ਗਏ, ਲੁੱਟੇ ਗਏ।
ਹੂੰ।
12:30 ਵਜੇ ਦਾ ਟਾਈਮ ਹੈ, ਸਾਨੂੰ ਨਹੀਂ ਕੁਛ ਸੁਝਿਆ ਫਿਰ।
ਮਤਲਬ ਚਮਕੀਲੇ ਦੇ ਮਨ 'ਚ ਕੁਝ ਚੱਲ ਰਿਹਾ ਸੀ ਕਿ ਉਹ ਵਰਦੇ ਮੀਂਹ ਦੇ ਵਿੱਚ ਬੈਠੇ ਰਹੇ, ਉਸ ਤੋਂ ਬਾਅਦ ਪ੍ਰੋਗਰਾਮ ਤੇ ਗਏ ਤੇ ਉੱਥੇ ਉਹਨਾਂ ਦਾ ਕਤਲ ਹੋ ਗਿਆ।
ਹਾਂ ਹਾਂ, ਨਹੀਂ ਜਦ ਮੀਂਹ, ਮੈਂ ਡੈਡੀ ਨੂੰ ਕਿਹਾ ਵੀ ਮੀਂਹ ਵਿੱਚ ਕਾਹਤੇ ਬੈਠੇ ਨੇ, ਅੰਦਰ ਜਾ ਕੇ ਪੈ ਗਏ ਮੰਜੇ 'ਤੇ।
ਹੂੰ। ਹੂੰ।
ਮੈਂ ਫਿਰ ਦੁੱਧ ਦਾ ਗਲਾਸ ਰੱਖਿਆ ਆ, ਪੀਤਾ ਨਹੀਂ ਉਹਨਾਂ ਨੇ, ਸੌਂ ਗਏ, ਪੈ ਗਏ, ਸੌਂ ਗਏ ਸੀਗੇ।
ਹੂੰ। ਹੂੰ।
ਦੁੱਧ ਦਾ ਸਿਰਫ ਗਲਾਸ ਰੱਖ ਕੇ ਮੈਂ ਆ ਗਿਆ।
ਹੂੰ। ਇਹ ਲਾਗਤਬਾਜ਼ੀ ਸੀਗੀ chamkila ਸਾਹਿਬ ਦੀ ਕਿਸੇ ਨਾਲ ਕਿ ਕਿੰਨੇ ਮਰਵਾਇਆ, ਤੁਹਾਨੂੰ ਕੀ ਲੱਗਦਾ?
ਨਹੀਂ ਜੀ ਨਹੀਂ, ਉਹਨੇ ਕੀ ਲੱਗਦਾ, ਨਹੀਂ ਜੀ ਸਾਨੂੰ ਨਹੀਂ ਪਤਾ ਹੈਗਾ ਵੀ ਕਿਹਨੇ ਮਰਵਾਇਆ।
ਉਸ ਤੋਂ ਬਾਅਦ ਪੰਜਾਬ ਦਾ ਮਾਹੌਲ ਕੀ ਸੀ ਉਦੋਂ?
ਕੋਈ ਨਹੀਂ ਉਹ ਹੈ।
ਪੰਜਾਬ ਦਾ ਮਾਹੌਲ ਕਿਹੋ ਜਿਹਾ ਸੀ?
ਪੰਜਾਬ ਦਾ ਮਾਹੌਲ ਠੀਕ ਸੀਗਾ ਜੀ, ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ, ਪ੍ਰੋਗਰਾਮ ਲੱਗਦੇ ਸੀ, ਕਲਾਕਾਰਾਂ ਦੇ ਵੀ ਕੰਮ ਚੱਲਦੇ ਸੀ ਸਾਰੇ।
ਹੂੰ। ਤੁਹਾਨੂੰ ਕਿਸੇ ਦਾ ਸ਼ੱਕ ਹੈ?
ਨਹੀਂ ਜੀ, ਸ਼ੱਕ ਨਹੀਂ ਹੋਈ।
ਕਦੀ ਮਨ 'ਚ ਨਹੀਂ ਆਇਆ ਕਿ ਭਰਾ ਨੂੰ ਇਨਸਾਫ ਦਿਵਾਉਣਾ ਹੈ? ਕਦੀ ਥਾਣੇ ਗਏ ਹੋਵੋ ਜਾਂ ਪੁਲਿਸ ਵਾਲੇ ਕੀ ਕਹਿੰਦੇ ਨੇ?
ਨਹੀਂ ਜੀ, ਕਿਤੇ ਨਹੀਂ ਗਏ ਵੀਰੇ। ਸਾਨੂੰ ਤਾਂ ਇੰਨੀ ਖੁਸ਼ੀ ਆ ਵੀ ਉਹਦਾ ਨਾਂ ਕਿੱਡਾ ਵਾ, ਸਾਰੇ ਵਰਲਡ ਵਿੱਚ ਨਾਂ ਆ, ਪਹਿਲੇ ਨੰਬਰ 'ਤੇ ਹੋਇਆ ਵਾ।
ਹੂੰ
ਐਦੂ ਪਰੇ ਖੁਸ਼ੀ ਕੀ ਹੋਊਗੀ ਵੀਰੇ?
ਹੂੰ
ਇੰਨੀ ਦੁਨੀਆ ਆਉਂਦੀ ਆ ਦੂਰੋਂ ਦੂਰੋਂ ਚੱਲ ਕੇ, ਉਹਦੇ ਲਈ ਆਉਂਦੀ ਆ, ਉਹਦੀ ਕਰਕੇ ਆਉਂਦੀ ਆ ਘਰੇ।
ਹੂੰ ਹੂੰ ਬਿਲਕੁਲ। ਪਰਿਵਾਰ 'ਚ ਬਹੁਤ ਜ਼ਿਆਦਾ ਗਰੀਬੀ ਸੀਗੀ, ਚਮਕੀਲਾ ਹੋਰਾਂ ਨੇ ਉਹ ਗਰੀਬੀ ਵੀ ਤੋੜੀ।
ਹਾਂਜੀ। ਫਿਰ ਗਰੀਬੀ ਤਾਂ ਪਹਿਲਾਂ ਸੀਗੀ, ਉਦੋਂ ਬਾਅਦ ਫਿਰ ਕੰਮ ਹੌਲੀ ਹੌਲੀ ਚੜ੍ਹਦਾ ਹੀ ਗਿਆ ਤਾਂ ਹਾਂ।
ਤੁਸੀਂ ਜਦੋਂ ਦੇਖਿਆ ਭਰਾ ਆਮ ਤੋਂ ਖਾਸ ਹੋ ਗਿਆ, ਸਟਾਰ ਬਣ ਗਿਆ ਜਦੋਂ।
ਫਿਰ ਇਹਦਾ ਗੀਤ ਚੱਲ ਗਿਆ ਸੀਗਾ, ਡਿੱਗੀ ਤਿਲਕ ਕੇ ਸੜੇ ਜੇਠ ਨੇ ਚੁੱਕੀ, ਸੁਰਿੰਦਰ ਸਿੰਦੇ ਨੇ ਗਾਇਆ ਪਹਿਲਾ ਗੀਤ, ਉਹਨੇ ਕੰਮ ਚੱਕ ਲਿਆ ਫਿਰ ਘਰ ਦਾ ਕਾਰੋਬਾਰ,
ਹੂੰ ਹੂੰ ਹੂੰ
ਫਿਰ ਉਹ ਰਿਕਾਰਡਿੰਗ ਹੋ ਗਈ, ਵਧੀਆ ਪੈਸੇ ਆ ਗਏ ਘਰੇ।
ਹੂੰ। ਜਿਹੜਾ ਜਿਹੜਾ ਤੁਸੀਂ ਗੀਤ ਗਾਇਆ, ਇਹਨਾਂ ਗੀਤਾਂ ਉੱਤੇ ਕਈ ਲੋਕ ਇਤਰਾਜ਼ ਕਰਦੇ ਵੀ ਇੱਦਾਂ ਦੇ ਗੀਤ ਘਰਾਂ 'ਚ ਨਹੀਂ ਸੁਣੇ ਜਾ ਸਕਦੇ।
ਕਿਹੜਾ ਜੀ?
ਜਿਹੋ ਜਿਹੇ ਗੀਤ ਸੀਗੇ ਚਮਕੀਲਾ ਸਾਹਿਬ ਦੇ, ਕੁਛ ਗੀਤ ਸੀ ਜਿਨ੍ਹਾਂ ਉੱਤੇ ਲੋਕ ਕਹਿੰਦੇ ਨੇ ਵੀ ਇੱਦਾਂ ਦੇ ਗੀਤ ਨਹੀਂ ਹੋਣੇ ਚਾਹੀਦੇ। ਉਹਨਾਂ ਗੀਤਾਂ ਕਰਕੇ ਤੁਹਾਨੂੰ ਲੱਗਦਾ ਕਿਸੇ ਨੇ ਦੁਸ਼ਮਣੀ ਕੱਢੀ ਹੋਵੇ?
ਨਹੀਂ, ਕਿਸੇ ਨਾਲ ਦੁਸ਼ਮਣੀ ਸੀਗੀ ਉਹਦੀ, ਕਿਸੇ ਨਾਲ ਨਹੀਂ ਦੁਸ਼ਮਣੀ ਸੀ।
ਯਾਦ ਆਉਂਦੀ ਹੈ ਭਰਾ ਦੀ?
ਯਾਦ ਤਾਂ ਜੀ ਆਉਂਦੀ ਹੈ।
ਉਹਨਾਂ ਦੇ ਜਾਣ ਪਿੱਛੋਂ ਤੁਸੀਂ ਸਾਰਾ ਘਰ ਸੰਭਾਲਿਆ, ਤੁਸੀਂ ਖੁਦ ਨਹੀਂ ਵਿਆਹ ਕਰਾਇਆ, ਪਰਿਵਾਰ ਦੇ ਨਾਲ ਪੂਰਾ।
ਵਿਆਹ ਜੀ ਉਹਨਾਂ ਦੇ ਮਾਂ ਤੋਂ ਬਾਅਦ ਤਾਂ 2-3 ਮਹੀਨੇ ਤਾਂ ਮੈਨੂੰ ਵੀਰੇ ਸੁਰਤ ਹੀ ਨਹੀਂ ਰਹੀ। ਰੋਟੀ ਦੇ ਜਾਂਦੇ ਤੇ ਖਾ ਲੈਂਦਾ ਸੀ, ਨਹੀਂ ਮੈਂ ਖਾਂਦਾ ਨਹੀਂ ਸੀਗਾ ਰੋਟੀ। ਇੰਨੀ ਜਾਣੀ ਟੈਨਸ਼ਨ ਲੋੜ, ਜਿੱਥੇ ਵੀ ਗੀਤ ਲੱਗਿਆ ਕਰਨਾ ਬੜਾ ਦੁੱਖ ਹੋਇਆ ਕਰੇ ਵੀ ਜਾਂ ਆਂਢੀਆਂ ਗੁਆਂਢੀਆਂ ਗੀਤ ਲੱਗਣਾ ਜਾਂ ਹੋਰ ਕਿਤੇ ਗੀਤ ਲੱਗਣਾ, ਸੁਣਿਆ ਨਹੀਂ ਸੀ ਜਾਂਦਾ ਜਾਣੀ।
ਹੂੰ ਹੂੰ। ਮਨ ਭਰ ਜਾਂਦਾ ਸੀਗਾ।
ਹਾਂ
ਤੁਸੀਂ ਸਿਰਫ ਚਮਕੀਲੇ ਨੂੰ ਨਹੀਂ ਗਵਾਇਆ, ਇੱਕ ਆਪਣੇ ਹੋਰ ਭਰਾ ਨੂੰ ਗਵਾਇਆ।
ਹੈ।
ਇੱਕ ਤੁਹਾਡਾ ਪਰਿਵਾਰ ਚੋਂ ਤੁਹਾਡਾ ਇੱਕ ਭਰਾ ਹੋਰ ਉਸੇ ਡਿਪਰੈਸ਼ਨ ਕਰਕੇ ਇਸ ਦੁਨੀਆ ਤੋਂ ਚਲੇ ਗਿਆ।
ਹਾਂਜੀ, ਉਹ ਬੜਾ ਲੋਡ ਪਾ ਲਿਆ ਦਿਮਾਗ 'ਤੇ ਉਹਨੇ।
ਹੂੰ। ਜੇ ਅੱਜ ਚਮਕੀਲਾ ਸਾਹਿਬ ਜਿਉਂਦੇ ਹੁੰਦੇ, ਜੇ ਚਮਕੀਲਾ ਸਾਹਿਬ ਅੱਜ ਜਿਉਂਦੇ ਹੁੰਦੇ,
ਹੈ, ਫਿਰ ਤੇ ਤੁਹਾਨੂੰ ਪਤਾ ਹੀ ਆ
ਬਹੁਤ ਚੜ੍ਹਾਈ ਹੋਣੀ ਸੀ।
ਬਹੁਤ ਚੜ੍ਹਾਈ ਹੋਣੀ ਸੀ।
ਚਲੋ ਚੜ੍ਹਾਈ ਇਸ ਪਰਿਵਾਰ ਦੀ ਹੁਣ ਵੀ ਬਹੁਤ ਹੈ, ਐਡੀ ਵੱਡੀ ਫਿਲਮ ਬਣ ਰਹੀ।
ਹਾਂਜੀ ਹਾਂਜੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਫਿਲਮ ਆ ਰਹੀ ਹੈ ਤੇ ਚਮਕੀਲਾ ਦੇ ਭਰਾ ਹੋਣ ਦੇ ਨਾਤੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਚਮਕੀਲੇ ਨੂੰ ਪਿਆਰ ਕਰਨ ਵਾਲੇ ਦੇਖ ਰਹੇ ਨੇ, ਕੀ ਕਹਿੰਦੇ ਹੋ?
ਇੱਧਰ ਜਮਾਈ ਗੱਲ ਕਰ ਲੈਣਗੇ ਇਹ।
ਚਲੋ ਇਹ ਥੋੜ੍ਹੇ ਜਿਹੇ ਸੰਗਦੇ ਵੀ ਨੇ, ਸਾਡੇ ਨਾਲ ਗੱਲ ਕਰਨ ਦੇ ਲਈ ਮੰਨੇ। ਚਮਕੀਲਾ ਸਾਹਿਬ ਦੇ ਭਰਾ ਨੇ, ਇਹਨਾਂ ਨਾਲ ਗੱਲਬਾਤ ਕੀਤੀ, ਕੁਝ ਯਾਦਾਂ ਵੀ ਸਾਂਝੀਆਂ ਕੀਤੀਆਂ। ਤੁਸੀਂ ਫਿਲਮ ਦੇਖਣ ਜ਼ਰੂਰ ਜਾਓ, 12 ਤਰੀਕ ਨੂੰ ਰਿਲੀਜ਼ ਹੋ ਰਹੀ ਹੈ netflix ਦੇ ਉੱਤੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, akhar ਦੇ ਲਈ।